ਪਰ ਜੋ ਹਕੂਮਤ ਨੇ ਸੋਚਿਆ ਸੀ, ਉਸ ਤਰ੍ਹਾਂ ਦੇ ਨਤੀਜੇ ਨਹੀਂ ਸਾਹਮਣੇ ਨਿਕਲੇ। ਉਹਨਾਂ ਨੇ ਜੂਨ ਦੇ ਵਿੱਚ ਐਡਾ ਵੱਡਾ ਹਮਲਾ ਕੀਤਾ, ਫਿਰ ਨਵੰਬਰ ਦੇ ਵਿੱਚ ਸਾਰੇ ਇੰਡੀਆ ਦੇ ਵਿੱਚ, ਇਕੱਲੇ ਦਿੱਲੀ ਜਾਂ ਕਾਨਪੁਰ ਪ੍ਰਮੁੱਖ ਥਾਵਾਂ ਤੇ ਨਹੀਂ, ਉਹ ਵੀ ਇੱਕ ਖੋਜ ਹੁਣ ਚੱਲ ਰਹੀ ਜਿਹਦੇ 'ਚ ਗੁਰਜੰਟ ਸਿੰਘ ਹੋਣਾਂ ਨੇ ਸਾਰੇ ਇੰਡੀਆ ਦੇ ਵਿੱਚ ਜਿੱਥੇ ਜਿੱਥੇ ਸਿੱਖਾਂ ਦਾ ਕਤਲੇਆਮ ਹੋਇਆ, ਉੱਥੇ ਜਾ ਕੇ ਗਵਾਹਾਂ ਦੇ ਨਾਲ ਗੱਲ ਕਰਕੇ ਉਹਨਾਂ ਦੀ ਜਿਹੜੀ ਪਹਿਲੀ ਕਿਤਾਬ ਹੈ ਸਿੱਖ ਨਸਲਕੁਸ਼ੀ ਦਾ ਖੁਰਾ ਖੋਜ, ਉਹ ਆ ਗਈ, ਬਾਕੀ ਭਾਗ ਅਜੇ ਆਉਣਗੇ, ਕਿ ਲਗਭਗ ਪੂਰੇ ਇੰਡੀਆ ਦੇ ਵਿੱਚ ਹੀ ਜਿੱਥੇ ਵੀ ਸਿੱਖ ਵਸੋਂ ਸੀਗੀ, ਸਾਰੀਆਂ ਥਾਵਾਂ ਦੇ ਉੱਪਰ ਹੀ ਨਵੰਬਰ 1984 ਦੇ ਵਿੱਚ ਗੁਰਦੁਆਰਾ ਸਾਹਿਬਾਨ ਦੇ ਉੱਪਰ ਹਮਲੇ ਹੋਏ, ਸਿੱਖਾਂ ਦਾ ਵੱਡੀ ਪੱਧਰ ਦੇ ਉੱਪਰ ਕਤਲੇਆਮ ਹੋਇਆ। ਸੋ ਇੰਨਾ ਵਿਆਪਕ ਹਮਲਾ ਇਸ ਕਰਕੇ ਵਿਉਂਤਿਆ ਗਿਆ ਕਿ ਸਿੱਖ ਦੁਬਾਰਾ ਹਕੂਮਤ ਦੇ ਸਾਹਮਣੇ ਖੜੇ ਨਾ ਹੋ ਸਕਣ। ਸ਼ਹੀਦਾਂ ਦੀ ਇਸ ਧਰਤੀ ਦੇ ਉੱਪਰ ਆਪਾਂ ਖਾੜਕੂ ਸੰਘਰਸ਼ ਦੇ ਮਹਾਨ ਸ਼ਹੀਦ ਜਨਰਲ ਲਾਭ ਸਿੰਘ ਜੀ ਪੰਜਵੜ, ਉਹਨਾਂ ਦੀ ਯਾਦ ਦੇ ਵਿੱਚ ਇਕੱਤਰ ਹੋਏ ਆਂ। ਤੇ ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਧਿਆਨ ਧਰਦੇ ਹੋਏ ਸ਼ਹੀਦਾਂ ਨੂੰ ਨਤਮਸਤਕ ਹੋਈਏ ਤੇ ਉਹਨਾਂ ਦੀਆਂ ਸ਼ਹਾਦਤਾਂ ਨੂੰ ਸਿਜਦਾ ਕਰੀਏ। ਸਿੱਖਾਂ ਦੇ ਵਿੱਚ ਸ਼ਹੀਦੀ ਜੋੜ ਮੇਲੇ ਮਨਾਉਣ ਦਾ, ਸ਼ਹੀਦਾਂ ਦੇ ਦਿਨਾਂ ਦੇ ਉੱਪਰ ਇਕੱਤਰ ਹੋਣ ਦਾ, ਉਹਨਾਂ ਦੀਆਂ ਵਾਰਾਂ ਗਾਉਣ ਦਾ, ਇਤਿਹਾਸ ਪੜ੍ਹਨ ਦਾ, ਸੁਣਨ ਦਾ ਮਨੋਰਥ ਇਹੀ ਹੁੰਦਾ ਕਿ ਜੋ ਆਪਾਂ ਹਾਂ, ਆਪਾਂ ਸਾਰੇ ਇਸ ਗੱਲ ਨੂੰ ਚਿਤਾਰੀਏ ਕਿ ਕਿੰਨਾ ਹਾਲਾਤਾਂ ਦੇ ਵਿੱਚੋਂ ਉਹ ਸਮੇਂ ਬਣੇ ਜਦੋਂ ਉਹਨਾਂ ਸ਼ਹੀਦਾਂ ਨੇ ਆਪਣੀ ਆਮ ਚੱਲ ਰਹੀ ਜ਼ਿੰਦਗੀ ਤੋਂ ਪਾਸਾ ਵੱਟ ਕੇ ਇਹ ਸੰਘਰਸ਼ ਦਾ ਰਸਤਾ ਚੁਣਿਆ ਤੇ ਕਿਹੋ ਜਿਹਾ ਉਹ ਸਮਾਂ ਸੀਗਾ, ਕਿਹੜੇ ਉਹ ਅਕੀਦੇ ਸੀਗੇ ਜਿਨ੍ਹਾਂ ਦੇ ਵਾਸਤੇ ਉਹਨਾਂ ਨੇ ਆਪਣੀ ਜਾਨ ਕੁਰਬਾਨ ਕੀਤੀ ਤੇ ਸ਼ਹੀਦੀਆਂ ਦੇ ਰੁਤਬੇ, ਸ਼ਹਾਦਤਾਂ ਦੇ ਰੁਤਬੇ ਹਾਸਲ ਕੀਤੇ। ਦੂਸਰੀ ਗੱਲ ਇਹ ਹੁੰਦੀ ਵਿਚਾਰਨੀ ਕਿ ਅੱਜ ਦਾ ਜੋ ਸਮਾਂ ਚੱਲ ਰਿਹਾ ਉਹ ਕਿਸ ਤਰ੍ਹਾਂ ਦਾ ਆ, ਉਹਦੇ ਵਿੱਚ ਸਾਡੇ ਕੀ ਫਰਜ਼ ਬਣਦੇ ਆ। ਦਿੱਤੇ ਸਮੇਂ ਦੇ ਵਿੱਚ ਮੈਂ ਕੋਸ਼ਿਸ਼ ਕਰਾਂਗਾ ਕਿ ਇਹਨਾਂ ਦੋ ਨੁਕਤਿਆਂ ਦੇ ਉੱਪਰ ਗੱਲ ਰੱਖੀ ਜਾਵੇ। ਜਦੋਂ ਦਰਬਾਰ ਸਾਹਿਬ ਦੇ ਉੱਪਰ ਹਮਲਾ ਹੋਇਆ ਤਾਂ ਉਹਦੇ ਪਿੱਛੇ ਸਰਕਾਰ ਦੀ ਵੱਡੀ ਮਨਸ਼ਾ ਇਹ ਸੀਗੀ ਕਿ ਸਿੱਖਾਂ ਨੂੰ ਐਸੀ ਮਾਨਸਿਕ ਸੱਟ ਮਾਰੀ ਜਾਵੇ, ਉਹ ਦੁਬਾਰਾ ਹਕੂਮਤ ਦੇ ਸਾਹਮਣੇ ਖੜਨ ਦੀ ਜੁਰਅਤ ਨਾ ਕਰ ਸਕਣ। ਇਸ ਗੱਲ ਦਾ ਪ੍ਰਮਾਣ ਇਸ ਗੱਲ ਤੋਂ ਮਿਲਦਾ ਹੈ ਕਿ ਇਕੱਲਾ ਦਰਬਾਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਦੇ ਉੱਪਰ ਹੀ ਹਮਲਾ ਨਹੀਂ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਵਾਈਟ ਪੇਪਰ ਛਾਪਿਆ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ 39 ਇਤਿਹਾਸਕ ਤੇ ਲਗਭਗ 72 ਕੁੱਲ ਗੁਰਦੁਆਰਾ ਸਾਹਿਬਾਨ ਦੇ ਉੱਪਰ ਉਸ ਸਮੇਂ ਫੌਜ ਦੇ ਵੱਲੋਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਮਲਾ ਕੀਤਾ ਗਿਆ।
ਪਿਛਲੇ ਸਮੇਂ ਦੇ ਦੌਰਾਨ ਇੱਕ ਨੌਜਵਾਨ ਭਾਈ ਮਲਕੀਤ ਸਿੰਘ ਭਵਾਨੀਗੜ੍ਹ ਨੇ ਖੋਜ ਕੀਤੀ। ਉਹਨਾਂ ਨੇ ਇੱਕ ਕਿਤਾਬ ਵੱਖ-ਵੱਖ ਗੁਰਦੁਆਰਿਆਂ ਦੇ ਉੱਪਰ ਹੋਏ ਫੌਜੀ ਹਮਲਿਆਂ ਦੀ ਵਿਥਿਆ ਸਾਹਮਣੇ ਲਿਆਂਦੀ, ਜਿਹਦੇ ਵਿੱਚ ਕਰੀਬ 65-70 ਗੁਰਦੁਆਰਾ ਸਾਹਿਬਾਨ ਦਾ ਜ਼ਿਕਰ ਉਹਨਾਂ ਨੇ ਕੀਤਾ, ਜਿੱਥੇ ਜਾ ਕੇ ਗਵਾਹਾਂ ਨਾਲ ਗੱਲ ਕੀਤੀ ਕਿ ਇੰਨਾ ਵਿਆਪਕ ਇਹ ਹਮਲਾ ਸੀ। ਔਰ ਇਕੱਲਾ Punjab ਦੇ ਵਿੱਚ ਜੋ ਗੁਰਦੁਆਰਾ ਸਾਹਿਬਾਨ ਸੀਗੇ, ਉਹਨਾਂ ਦੇ ਉੱਪਰ ਹਮਲਾ ਨਹੀਂ ਸੀਗਾ। Punjab ਦੇ ਨਾਲ ਲੱਗਦੇ ਇਲਾਕੇ ਜਾਂ ਜਿੱਥੋਂ ਤੱਕ ਆਪਾਂ ਕਹਿ ਲਈਏ ਕਿ ਮਿਸਲਾਂ ਦੇ ਕਾਲ ਦੇ ਦੌਰਾਨ ਸਿੱਖਾਂ ਦੇ ਘੋੜਿਆਂ ਦੀਆਂ ਟਾਪਾਂ ਪਈਆਂ ਸਨ, ਜਿੱਥੋਂ ਤੱਕ ਸਿੰਘਾਂ ਦਾ ਦਬਦਬਾ ਸੀ, ਉਸ ਸਾਰੇ ਹੀ ਇਲਾਕੇ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਸ ਸਮੇਂ ਜੂਨ 1984 ਦੇ ਵਿੱਚ ਹਮਲਾ ਹੋਇਆ। ਪਰ ਜੋ ਹਕੂਮਤ ਨੇ ਸੋਚਿਆ ਸੀ, ਉਸ ਤਰ੍ਹਾਂ ਦੇ ਨਤੀਜੇ ਨਹੀਂ ਸਾਹਮਣੇ ਨਿਕਲੇ। ਉਹਨਾਂ ਨੇ ਜੂਨ ਦੇ ਵਿੱਚ ਐਡਾ ਵੱਡਾ ਹਮਲਾ ਕੀਤਾ, ਫਿਰ ਨਵੰਬਰ ਦੇ ਵਿੱਚ ਸਾਰੇ ਇੰਡੀਆ ਦੇ ਵਿੱਚ, ਇਕੱਲੇ ਦਿੱਲੀ ਜਾਂ ਕਾਨਪੁਰ ਪ੍ਰਮੁੱਖ ਥਾਵਾਂ ਤੇ ਨਹੀਂ, ਉਹ ਵੀ ਇੱਕ ਖੋਜ ਹੁਣ ਚੱਲ ਰਹੀ ਜਿਹਦੇ 'ਚ ਗੁਰਜੰਟ ਸਿੰਘ ਹੋਣਾਂ ਨੇ ਸਾਰੇ ਇੰਡੀਆ ਦੇ ਵਿੱਚ ਜਿੱਥੇ ਜਿੱਥੇ ਸਿੱਖਾਂ ਦਾ ਕਤਲੇਆਮ ਹੋਇਆ, ਉੱਥੇ ਜਾ ਕੇ ਗਵਾਹਾਂ ਦੇ ਨਾਲ ਗੱਲ ਕਰਕੇ ਉਹਨਾਂ ਦੀ ਜਿਹੜੀ ਪਹਿਲੀ ਕਿਤਾਬ ਹੈ ਸਿੱਖ ਨਸਲਕੁਸ਼ੀ ਦਾ ਖੁਰਾ ਖੋਜ, ਉਹ ਆ ਗਈ, ਬਾਕੀ ਭਾਗ ਅਜੇ ਆਉਣਗੇ, ਕਿ ਲਗਭਗ ਪੂਰੇ ਇੰਡੀਆ ਦੇ ਵਿੱਚ ਹੀ ਜਿੱਥੇ ਵੀ ਸਿੱਖ ਵਸੋਂ ਸੀਗੀ, ਸਾਰੀਆਂ ਥਾਵਾਂ ਦੇ ਉੱਪਰ ਹੀ ਨਵੰਬਰ 1984 ਦੇ ਵਿੱਚ ਗੁਰਦੁਆਰਾ ਸਾਹਿਬਾਨ ਦੇ ਉੱਪਰ ਹਮਲੇ ਹੋਏ, ਸਿੱਖਾਂ ਦਾ ਵੱਡੀ ਪੱਧਰ ਦੇ ਉੱਪਰ ਕਤਲੇਆਮ ਹੋਇਆ। ਸੋ ਇੰਨਾ ਵਿਆਪਕ ਹਮਲਾ ਇਸ ਕਰਕੇ ਵਿਉਂਤਿਆ ਗਿਆ ਕਿ ਸਿੱਖ ਦੁਬਾਰਾ ਹਕੂਮਤ ਦੇ ਸਾਹਮਣੇ ਖੜੇ ਨਾ ਹੋ ਸਕਣ। ਔਰ ਉਸ ਹਮਲੇ ਦੇ ਵਿੱਚ ਇਕੱਲਾ ਹਿੰਦੁਸਤਾਨ ਦੀ ਸਰਕਾਰ ਨਹੀਂ, ਹੁਣ ਤੱਕ ਕਿੰਨੀਆਂ ਰਿਪੋਰਟਾਂ ਆ ਗਈਆਂ। 2014 ਦੇ ਵਿੱਚ ਬਰਤਾਨੀਆ ਦੇ ਦਸਤਾਵੇਜ਼ ਸਾਹਮਣੇ ਆਏ, ਕਿਉਂਕਿ ਉਹ 30 ਸਾਲ ਬਾਅਦ ਆਪਦੇ ਖੂਫੀਆ ਦਸਤਾਵੇਜ਼ਾਂ ਨੂੰ ਜਨਤਕ ਕਰਦੇ, ਅਸੀਂ ਵੀ ਉਹ ਸਿੱਖ ਸਿਆਸਤ ਦੇ ਉੱਪਰ ਸਾਂਝੇ ਕੀਤੇ, ਜਿਹਦੇ ਵਿੱਚੋਂ ਇਹ ਗੱਲ ਸਾਹਮਣੇ ਆਈ ਕਿ ਬਰਤਾਨੀਆ ਦੀ ਹਕੂਮਤ ਨੇ MI6 ਦੇ ਅਫਸਰ ਦੋ ਭੇਜੇ, ਜਿਨ੍ਹਾਂ ਨੇ ਇੰਡੀਆ ਨੂੰ ਸਲਾਹਾਂ ਦਿੱਤੀਆਂ ਕਿ ਕਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਦੇ ਉੱਪਰ ਹਮਲਾ ਕੀਤਾ ਜਾ ਸਕਦਾ। ਰੂਸ ਦਾ ਇੱਕ ਬਹੁਤ ਵੱਡਾ ਜਾਸੂਸ ਜਦੋਂ ਸੋਵੀਅਤ ਰਸ਼ੀਆ ਟੁੱਟਿਆ ਤਾਂ ਉਹ ਟਰੱਕ ਲੈ ਕੇ ਇੱਥੋਂ ਫਰਾਰ ਹੋ ਗਿਆ ਸੀ। ਚਾਰ ਟਰੱਕ ਦਸਤਾਵੇਜ਼ਾਂ ਦੇ ਲੈ ਕੇ ਗਿਆ। ਮਿਥਿਕਰਨ ਆਰਕਾਈਵ ਦੇ ਤੌਰ ਦੇ ਉੱਪਰ ਉਹ ਕਿਤਾਬਾਂ ਦੁਨੀਆ 'ਚ ਛਪੀਆਂ, ਜਿਹਦੇ 'ਚ ਉਹਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਰੂਸ ਦੀ ਖੂਫੀਆ ਏਜੰਸੀ ਨੇ ਵੀ ਇਹ ਦਰਸਾਉਣ ਦੇ ਵਾਸਤੇ ਕਿ ਸੰਤ ਜਰਨੈਲ ਸਿੰਘ ਦੀ ਅਗਵਾਈ ਦੇ ਵਿੱਚ ਜੋ ਖਾਲਸੇ ਦਾ ਉਭਾਰ Punjab ਦੇ ਵਿੱਚ ਹੋ ਰਿਹਾ ਹੈ, ਕਿ ਉਹਦੇ ਪਿੱਛੇ ਅਮਰੀਕਾ ਤੇ ਪਾਕਿਸਤਾਨ ਦੀਆਂ ਏਜੰਸੀਆਂ, ਨਕਲੀ ਦਸਤਾਵੇਜ਼ ਬਣਾ ਕੇ ਇੰਦਰਾ ਗਾਂਧੀ ਤੱਕ ਪਹੁੰਚਦੇ ਕੀਤੇ। ਸੋ ਇੰਨਾ ਵਿਆਪਕ ਉਹ ਹਮਲਾ ਸੀਗਾ।
ਤੇ ਆਪਾਂ ਦੇਖੀਏ ਕਿ ਇਹਨਾਂ ਸੂਰਬੀਰਾਂ ਨੇ ਜਿਹੜੀਆਂ ਸ਼ਹਾਦਤਾਂ ਦਿੱਤੀਆਂ, ਉਹਨਾਂ ਸ਼ਹਾਦਤਾਂ ਕਰਕੇ ਅੱਜ ਅਸੀਂ ਦੁਬਾਰਾ ਸਿਰ ਖੜਾ ਕਰਕੇ ਦੁਨੀਆ ਦੇ ਵਿੱਚ ਚੱਲ ਰਹੇ। ਸਿਰਫ ਇੰਨਾ ਹੀ ਨਹੀਂ, ਹੁਣ ਇੰਡੀਆ ਦੇ ਵਿੱਚ ਜੋ ਮੌਜੂਦਾ ਸਮਾਂ ਬਣਿਆ, ਜਦੋਂ ਬਿਲਕੁਲ ਉਹੀ ਹਾਲਾਤ ਬਣ ਰਹੇ ਜਿਹੜੇ ਐਮਰਜੈਂਸੀ ਦੇ ਵੇਲੇ ਸੀਗੇ, ਸੱਤਾ ਦਾ ਕੇਂਦਰੀਕਰਨ ਹੋ ਰਿਹਾ, ਸਭ ਨੂੰ ਦਬਾਇਆ ਜਾ ਰਿਹਾ, ਉਸ ਹਾਲਾਤ ਦੇ ਵਿੱਚ Punjab ਤੇ ਸਿੱਖ ਦੁਬਾਰਾ ਚੁਣੌਤੀ ਦੇ ਰਹੇ ਆ। ਸੋ ਆਖਰੀ ਗੱਲ ਕਿ ਅੱਜ ਦੇ ਸਮੇਂ ਦੇ ਵਿੱਚ ਹਕੂਮਤ ਨੇ ਇਹ ਗੱਲ ਵਾਚ ਲਈ ਹੈ ਕਿ ਸਿੱਖਾਂ ਦੇ ਅਸਲੀ ਤਾਕਤ ਦਾ ਜਿਹੜਾ ਕੇਂਦਰ ਹੈ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸਾਡੇ ਤਖਤ ਸਾਹਿਬਾਨ ਨੇ। ਤੁਸੀਂ ਦੇਖੋ, ਪਿਛਲੇ ਸਮੇਂ ਦੇ ਵਿੱਚ ਪਟਨਾ ਸਾਹਿਬ, ਹਜੂਰ ਸਾਹਿਬ ਦੋਵਾਂ ਦੇ ਉੱਪਰ ਸਰਕਾਰੀ ਪ੍ਰਬੰਧ ਦੇ ਵੱਲੋਂ ਕਬਜ਼ਾ ਕਰ ਲਿਆ ਗਿਆ ਤੇ ਹੁਣ ਆ ਪਿਛਲੇ 4 ਦਿਨ ਪਹਿਲਾਂ ਇੰਡੀਅਨ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ। ਪਟਨਾ ਸਾਹਿਬ ਦੇ ਸਿੱਖਾਂ ਨੇ ਇਤਰਾਜ਼ ਕੀਤਾ ਕਿ ਪਟਨਾ ਸਾਹਿਬ ਦੇ ਬੋਰਡ ਦੇ ਵਿੱਚ ਇੱਕ ਜੱਜ ਦੇ ਵੱਲੋਂ ਆਪਣੇ ਤੌਰ ਦੇ ਉੱਪਰ 3 ਮੈਂਬਰ ਲਾ ਦਿੱਤੇ ਗਏ, ਇਹ ਸਿੱਖਾਂ ਨੂੰ ਪ੍ਰਵਾਨ ਨਹੀਂ ਹੈ। ਤਾਂ ਹਾਈ ਕੋਰਟ, ਸੁਪਰੀਮ ਕੋਰਟ ਨੇ ਇਹ ਗੱਲ ਕਹੀ ਕਿ ਜੱਜ ਦੇ ਕੋਲ ਇਹ ਅਧਿਕਾਰ ਹੈ ਕਿ ਉਹ ਫੈਸਲਾ ਲੈ ਸਕਦਾ, ਸਿੱਖ ਸੰਗਤ ਕੀ ਚਾਹੁੰਦੀ ਹੈ ਇਹਦਾ ਕੋਈ ਮਾਇਨੇ ਨਹੀਂ ਹੈ। ਸੋ ਉਹਨਾਂ ਨੇ ਉਹ ਪਟੀਸ਼ਨ ਜਿਹੜੀ ਸਿੱਖਾਂ ਦੇ ਵੱਲੋਂ ਪਾਈ ਗਈ ਸੀ ਪਟਨਾ ਸਾਹਿਬ ਦੇ ਵੱਲੋਂ, ਉਹਦੀ ਸੁਣਵਾਈ ਨਹੀਂ ਕੀਤੀ। ਸੋ ਹੁਣ ਆਪਾਂ ਦੇਖੀਏ ਕਿ Punjab ਦੇ ਵਿੱਚ ਕੀ ਵਾਪਰਨ ਜਾ ਰਿਹਾ ਹੈ। ਜਿੰਨੀ ਵੱਡੀ ਪੱਧਰ ਦੇ ਉੱਪਰ Punjab ਦੀ ਸਿਆਸਤ ਦੇ ਵਿੱਚ ਇਸ ਵੇਲੇ ਖਾਸ ਕਰਕੇ ਵੋਟ ਸਿਆਸਤ ਦੇ ਵਿੱਚ ਖਿਲਾਰਾ ਪਿਆ ਹੋਇਆ ਹੈ, ਉਹਦੇ ਵਿੱਚੋਂ ਦਿੱਲੀ ਤੇ ਹਰਿਆਣੇ ਵਾਲੇ ਹਾਲਾਤ Punjab ਦੇ ਵਿੱਚ ਸਾਫ਼ ਬਣਦੇ ਨਜ਼ਰ ਆ ਰਹੇ। ਦਿੱਲੀ ਦੇ ਵਿੱਚ ਦਿੱਲੀ ਕਮੇਟੀ ਦੀਆਂ ਚੋਣਾਂ ਹੋਈਆਂ, ਬਾਦਲ ਸਭ ਤੋਂ ਵੱਡੀ ਧਿਰ ਬਣ ਕੇ ਨਿਕਲੇ, ਪਰ ਇੰਨੇ ਕਮਜ਼ੋਰ ਹੋ ਗਏ ਕਿ ਜਿੱਤੀ ਜਿਤਾਈ ਕਮੇਟੀ ਭਾਜਪਾ ਲੈ ਗਈ। ਉੱਥੇ ਹੁਣ ਸਿੱਖਾਂ ਦੇ 3-4 ਧੜੇ ਨੇ, ਸਾਰੇ ਹੀ ਦਿੱਲੀ ਦਰਬਾਰ ਦੇ ਨਾਲ ਜਾਂ ਭਾਜਪਾ ਦੇ ਨਾਲ ਚੱਲ ਰਹੇ। ਦਿੱਲੀ ਕਮੇਟੀ ਜਾਂ ਹਰਿਆਣਾ ਕਮੇਟੀ ਭਾਜਪਾ ਦੇ ਪ੍ਰਭਾਵ ਹੇਠ ਜਾਣ ਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ, ਇਸ ਪੱਖੋਂ ਕਿ ਉਹਨਾਂ ਦੇ ਕੋਲ ਕਿਸੇ ਤਖਤ ਸਾਹਿਬਾਨ ਦਾ ਪ੍ਰਬੰਧ ਨਹੀਂ ਹੈ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਅਸੀਂ ਆਪਣੀ ਪੰਥਕ ਰਵਾਇਤ ਦੇ ਉਲਟ ਜਾਂਦਿਆਂ ਹੋਇਆਂ ਇੱਕ ਇੰਡੀਅਨ ਵੋਟ ਤੰਤਰ ਤੇ ਅੰਮ੍ਰਿਤਸਰ ਦੇ ਡੀਸੀ ਦੇ ਅਧੀਨ ਚੱਲਣ ਵਾਲੀ ਸੰਸਥਾ ਦੇ ਕੋਲ ਆਪਣੀਆਂ ਸਿਰਮੌਰ ਸੰਸਥਾਵਾਂ ਜਿਹੜੀਆਂ ਗੁਰੂ ਪਾਤਸ਼ਾਹ ਨੇ ਬਖਸ਼ੀਆਂ ਸੀਗੀਆਂ, ਸਾਡੇ ਤਖਤ ਸਾਹਿਬਾਨ, ਉਹਨਾਂ ਦਾ ਪ੍ਰਬੰਧ ਦਿੱਤਾ ਹੋਇਆ। ਜਿਸ ਤਰ੍ਹਾਂ ਦੀ ਪਾਟੋ ਧਾੜ Punjab ਦੇ ਵਿੱਚ ਵੋਟ ਸਿਆਸਤ 'ਚ ਹੋ ਰਹੀ, ਆਉਂਦੇ ਸਮੇਂ ਦੇ ਵਿੱਚ ਇੱਥੇ ਵੀ ਇਹ ਦਿੱਲੀ ਵਰਗੇ ਹਾਲਾਤ ਬਣ ਸਕਦੇ। ਇਸ ਕਰਕੇ ਸੰਗਤ ਜੀ, ਸਭ ਤੋਂ ਜ਼ਰੂਰੀ ਨੁਕਤਾ ਵਿਚਾਰਨ ਵਾਲਾ ਇਹ ਹੈਗਾ ਕਿ ਸਾਨੂੰ ਗੁਰਮਤਿ ਦੇ ਆਸ਼ੇ ਦੇ ਅਨੁਸਾਰ ਪੰਜ ਪ੍ਰਧਾਨੀ ਅਗਵਾਈ ਵਾਲਾ ਸਾਂਝਾ ਨਿਜ਼ਾਮ ਤੇ ਗੁਰਮਤੇ ਰਾਹੀਂ ਫੈਸਲੇ ਲੈਣ ਵਾਲਾ ਪ੍ਰਬੰਧ ਅਕਾਲ ਤਖਤ ਸਾਹਿਬ ਦੇ ਉੱਪਰ ਲਿਆਉਣ ਦੀ ਜ਼ਰੂਰਤ ਹੈ, ਇਸ ਤੋਂ ਪਹਿਲਾਂ ਕਿ ਸਮਾਂ ਬਹੁਤ ਜ਼ਿਆਦਾ ਖੁੰਝ ਜਾਏ। ਤੇ ਮੇਰੀ ਬਿਲਕੁਲ ਆਖਰੀ ਬੇਨਤੀ ਹੈ ਜਿਹੜੀ ਵੋਟ ਸਿਆਸਤ ਵਾਲੇ ਸਾਡੇ ਹਿੱਸੇ ਨੇ ਉਹਨਾਂ ਨੂੰ, ਕਿ ਅੱਜ ਤੱਕ ਕੁਦਰਤੀ ਇਸ ਤਰ੍ਹਾਂ ਹੁੰਦਾ ਰਿਹਾ ਕਿ ਦਿੱਲੀ ਦੀ ਇਹ ਨੀਤੀ ਸੀਗੀ ਕਿ ਉਹਨੀ ਸਿੱਖਾਂ ਨੂੰ ਵੋਟ ਸਿਆਸਤ ਵਾਲਿਆਂ ਦੇ ਰਾਹੀਂ ਕਾਬੂ ਕਰਨਾ ਹੁੰਦਾ ਸੀ। ਇਸ ਕਰਕੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸਿੱਖਾਂ ਦੇ ਵਿੱਚੋਂ ਕਿਸੇ ਇੱਕ ਧੜੇ ਦਾ ਕਬਜ਼ਾ ਕਰਵਾ ਦਿੰਦੇ ਸੀ। 2014 ਤੋਂ ਬਾਅਦ ਜਿਹੜੀ ਹਕੂਮਤ ਆਈ, ਉਹ ਨਹੀਂ ਚਾਹੁੰਦੇ ਕਿ ਕੋਈ ਇੱਕ ਧਿਰ ਸਿੱਖਾਂ ਦੇ ਵਿੱਚ ਤਗੜੀ ਹੋਵੇ। ਇਸ ਕਰਕੇ ਉਹਨਾਂ ਨੇ ਬਿਲਕੁਲ ਹਜੂਰ ਸਾਹਿਬ, ਪਟਨਾ ਸਾਹਿਬ, ਦਿੱਲੀ ਤੇ ਹਰਿਆਣੇ ਦੀ ਤਰਜ਼ ਦੇ ਉੱਤੇ ਤੁਸੀਂ ਦੇਖੋਗੇ ਅਗਲੇ ਸਮੇਂ ਦੇ ਵਿੱਚ ਆਪਾਂ ਇਹ ਚੀਜ਼ਾਂ ਵਾਪਰਦੀਆਂ ਦੇਖਣੀਆਂ, ਜੇ ਆਪਾਂ ਕੋਈ ਬੰਨ੍ਹ ਨੂੰ ਨਾ ਬੰਨੇ। ਉਹਨਾਂ ਨੇ Punjab ਦੀ ਵੋਟ ਸਿਆਸਤ, ਖਾਸ ਕਰਕੇ ਸਿੱਖਾਂ ਦੀ ਵਿੱਚ ਇੰਨਾ ਖਿਲਾਰਾ ਪਾਉਣਾ ਹੈ ਕਿ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਹੀਂ ਤਖਤ ਸਾਹਿਬਾਨ ਦੇ ਪ੍ਰਬੰਧ ਦੇ ਉੱਪਰ ਸਿੱਧਾ ਕਾਬਜ਼ ਹੋਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਿੱਖਾਂ ਦੀ ਅਸਲੀ ਤਾਕਤ ਦਾ ਧੁਰਾ ਜਿਹੜਾ ਆ ਉਹ ਅਕਾਲ ਤਖਤ ਸਾਹਿਬ ਹੈ। ਸੋ ਇਸ ਕਰਕੇ ਇਹ ਜ਼ਰੂਰੀ ਹੈ, ਖਾਸ ਕਰਕੇ ਵੋਟ ਸਿਆਸਤ ਵਾਲਿਆਂ ਦੇ ਵਾਸਤੇ, ਕਿ ਜੋ ਗੁਰੂ ਖਾਲਸਾ ਪੰਥ ਦੀ ਮਰਿਆਦਾ ਰਹੀ ਉਹਦੇ ਮੁਤਾਬਕ ਇੱਕ ਖੁਦ ਮੁਖਤਾਰ ਨਿਜ਼ਾਮ ਜਿਹੜਾ ਆ ਉਹ ਸਿਰਜਿਆ ਜਾਵੇ, ਜਿਹੜਾ ਸਾਂਝੀ ਅਗਵਾਈ ਦੇ ਉੱਪਰ ਆਧਾਰਿਤ ਹੋਵੇ, ਜਿੱਥੋਂ ਸਮੁੱਚੇ ਸੰਘਰਸ਼ ਦੀ ਅਗਵਾਈ ਕੀਤੀ ਜਾ ਸਕਦੀ। ਨਹੀਂ ਤਾਂ ਹਾਲਾਤ ਜਿਹੜੇ ਨੇ ਉਹ ਬਹੁਤ ਜ਼ਿਆਦਾ ਗੰਭੀਰ ਨੇ। ਇਸ ਪਾਸੇ ਨੂੰ ਸਾਰਿਆਂ ਨੂੰ ਸੁਹਿਰਦ ਹੋ ਕੇ ਸੋਚਣ ਦੀ ਜ਼ਰੂਰਤ ਹੈ। ਅਖੀਰ ਦੇ ਵਿੱਚ ਮੈਂ ਇੱਕ ਵਾਰ ਮੁੜ ਸਮੂਹ ਸ਼ਹੀਦਾਂ ਨੂੰ ਨਤਮਸਤਕ ਹੁੰਨਾ ਤੇ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।